ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ। ਅੱਜ ਆਪਾਂ ਧੰਨ ਧੰਨ ਅਨੋਖੇ ਅਮਰ ਸ਼ਹੀਦ BABA DEEP SINGH JI ਦਾ ਜਨਮ ਦਿਹਾੜਾ ਇੰਟਰਨੈਸ਼ਨਲ ਨੌਜਵਾਨ ਸੇਵਕ ਸਭਾ ਵੱਲੋਂ ਮਨਾ ਰਹੇ ਹਾਂ। ਆਪ ਸਭ ਸੰਗਤਾਂ ਨੂੰ ਧੰਨ ਧੰਨ BABA DEEP SINGH JI ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਜਦੋਂ ਧੰਨ ਧੰਨ BABA DEEP SINGH JI ਦਾ ਜਨਮ ਮਾਝੇ ਦੀ ਮਹਾਨ ਧਰਤੀ ਨਗਰ ਪਹੂਵਿੰਡ ਵਿਖੇ 1682 ਈਸਵੀ ਬਾਬਾ ਭਗਤ ਸਿੰਘ ਜੀ ਦੇ ਘਰ ਮਾਤਾ ਜੀਵਨ ਕੌਰ ਜੀ ਦੀ ਕੁੱਖੋਂ ਹੋਇਆ। ਇਧਰ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਸਰਸਾ ਨਦੀ ਤੋਂ ਪਰਿਵਾਰ ਵਿਛੋੜਾ ਪਿਆ, ਚਮਕੌਰ ਦੀ ਵੱਡੀ ਜੰਗ ਲੜ ਕੇ ਮਾਛੀਵਾੜੇ ਤੋਂ ਉੱਚ ਦੇ ਪੀਰ ਬਣ ਕੇ ਦੀਨੇ ਕਾਂਗੜੋਂ ਜਫਰਨਾਮਾ ਲਿਖ ਕੇ ਸ਼੍ਰੀ ਮੁਕਤਸਰ ਸਾਹਿਬ ਦੀ ਜੰਗ ਲੜ ਕੇ ਆ ਬੈਠੇ ਨੇ ਸਿੱਖ ਜਗਤ ਦੇ ਪੰਜਵੇਂ ਤਖਤ, ਤਖਤ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਇੱਥੇ ਵਿਚਾਰ ਬਣੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਸੱਦ ਕੇ ਲਿਆਂਦਾ ਜਾਵੇ। ਭਾਈ ਸ਼ੇਰ ਸਿੰਘ ਜੀ ਨੂੰ ਭੇਜਿਆ ਗਿਆ ਬਾਬਾ ਜੀ ਦੇ ਨਗਰ ਪਹੂਵਿੰਡ। ਭਾਈ ਸ਼ੇਰ ਸਿੰਘ ਜੀ ਮੰਜ਼ਲਾਂ ਨੂੰ ਮਾਰਦੇ ਹੋਏ ਪਹੁੰਚੇ ਨੇ ਬਾਬਾ ਜੀ ਦੇ ਅਸਥਾਨ ਤੇ, ਜਾ ਕੇ ਫਤਿਹ ਬੁਲਾਈ ਹੈ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਤੇ ਆਖਿਆ, ਬਾਬਾ ਦੀਪ ਸਿੰਘ ਜੀ, ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਯਾਦ ਕੀਤਾ ਹੈ। ਬਾਬਾ ਦੀਪ ਸਿੰਘ ਸਾਹਿਬ ਜੀ ਆਪਣੇ ਮਾਤਾ ਪਿਤਾ ਤੋਂ ਆਗਿਆ ਲੈ ਕੇ ਮਾਝੇ ਦੀ ਧਰਤੀ ਵਿੱਚੋਂ ਮੰਜ਼ਲਾਂ ਨੂੰ ਮਾਰਦੇ ਹੋਏ ਪਹੁੰਚੇ ਨੇ ਤਖਤ ਦਮਦਮਾ ਸਾਹਿਬ। ਝੁਕਾ ਕੇ ਸੀਸ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਬਾਬਾ ਦੀਪ ਸਿੰਘ ਜੀ ਨੇ ਆਖਿਆ, ਹੇ ਦਾਤਾ, ਤੁਹਾਡੇ ਵੱਡੇ ਪੁੱਤਰ ਚਮਕੌਰ ਦੀ ਜੰਗ ਵਿੱਚ ਸ਼ਹੀਦ ਕਰ ਦਿੱਤੇ, ਛੋਟੇ ਨੀਹਾਂ ਵਿੱਚ ਚਿਣ ਦਿੱਤੇ, ਮੇਰੇ ਕਰਮਾਂ ਵਿੱਚ ਸ਼ਹੀਦੀ ਜਾਮ ਦਾ ਬਾਟਾ ਕਿਉਂ ਨਹੀਂ ਲਿਖਿਆ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਖਿਆ, ਦੀਪ ਸਿੰਘ ਜੀ, ਕੁਝ ਬੰਦਿਆਂ ਦੀ ਕੌਮ ਉਤੋਂ ਸ਼ਹੀਦ ਹੋ ਜਾਣ ਨਾਲੋਂ ਜਿੰਦਾ ਰਹਿਣ ਦੀ ਜ਼ਿਆਦਾ ਲੋੜ ਹੋਇਆ ਕਰਦੀ ਹੈ। ਜਿੱਥੇ ਤੁਸੀਂ ਤਲਵਾਰ ਦੇ ਧਨੀ ਹੋ, ਉੱਥੇ ਕਲਮ ਦੇ ਵੀ ਧਨੀ ਹੋ। ਸਮਾਂ ਆਵੇਗਾ ਤੁਹਾਡੀ ਦੁਨੀਆ ਦੇ ਜਰਨੈਲਾਂ ਨਾਲੋਂ ਵੱਖਰੀ ਸ਼ਹਾਦਤ ਹੋਵੇਗੀ। ਬਾਬਾ ਦੀਪ ਸਿੰਘ ਜੀ ਨੇ ਆਖਿਆ, ਕੀ ਹੁਕਮ ਹੈ ਖਾਲਸਾ ਜੀ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਖਿਆ, ਤੁਹਾਨੂੰ ਬਾਬਾ ਦੀਪ ਸਿੰਘ ਜੀ ਸਿੱਖ ਜਗਤ ਦੇ ਚੌਥੇ ਤਖਤ, ਤਖਤ ਦਮਦਮਾ ਸਾਹਿਬ ਦੀ ਜਥੇਦਾਰੀ ਸੌਂਪਦੇ ਹਾਂ, ਤੁਸੀਂ ਇੱਥੇ ਸਿੱਖ ਸੰਗਤਾਂ ਦੀ ਸੇਵਾ ਕਰੋ। ਆਪ ਗੁਰੂ ਜੀ ਦੱਖਣ ਨੂੰ ਚਲੇ ਗਏ ਹਨ। ਇੱਧਰ ਬਖਸ਼ੀ ਜਹਾਨ ਖਾਨ ਜੋ ਜਿਹਨੇ 40,000 ਗਲਜਈ ਫੌਜ ਦੇ ਕੇ ਜਮਾਲ ਖਾਨ ਨੂੰ ਜੋ ਕਿ ਹਰਮੰਦਰ ਸਾਹਿਬ ਦਾ ਸਰੋਵਰ ਪੂਰਨ ਵਾਸਤੇ ਭੇਜ ਦਿੱਤਾ ਹੈ। ਇਧਰ ਭਾਈ ਭਾਗ ਸਿੰਘ ਨਿਹੰਗ ਜੋ ਕਿ ਆਇਆ ਹੈ ਇਸ਼ਨਾਨ ਕਰਨ ਵਾਸਤੇ, ਇਸ਼ਨਾਨ ਨਹੀਂ ਕਰ ਸਕਿਆ। ਉਹਨੇ ਆਖਿਆ ਹੋਵੇ ਨਾ ਤੇ ਕਿਸੇ ਤਰ੍ਹਾਂ ਸਿੰਘਾਂ ਨੂੰ ਖਬਰ ਪਹੁੰਚਾਈ ਜਾਵੇ। ਭਾਈ ਭਾਗ ਸਿੰਘ ਨਿਹੰਗ ਮੰਜ਼ਲਾਂ ਨੂੰ ਮਾਰਦਾ ਹੋਇਆ ਪਹੁੰਚਾ ਹੈ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ, ਜਾ ਕੇ ਫਤਿਹ ਬੁਲਾਈ ਹੈ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਤੇ ਆਖਿਆ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ ਉਦੋਂ ਗੁਰੂ ਕੀ ਤਾਬਿਆ ਬੈਠੇ ਸਨ। ਉਹਨਾਂ ਆਖਿਆ ਖਾਲਸਾ ਜੀ ਕਿੱਥੋਂ ਆਏ ਜੇ? ਬਾਬਾ ਦੀਪ ਸਿੰਘ ਜੀ ਨੂੰ ਗੁਰੂ ਭਾਈ ਭਾਗ ਸਿੰਘ ਨੇ ਆਖਿਆ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਹਾਂ। ਤੇ ਬਾਬਾ ਦੀਪ ਸਿੰਘ ਜੀ ਆਖਣ ਲੱਗੇ ਭਾਈ ਭਾਗ ਸਿੰਘ ਜੀ ਜਰਾ ਨੇੜੇ ਹੋਵੋ, ਮੈਂ ਤੁਹਾਡੇ ਚਰਨਾਂ ਨੂੰ ਹੱਥ ਲਾਵਾਂ ਤੇ ਆਪਣੇ ਮਸਤਕ ਨੂੰ ਛੁਹਾਵਾਂ, ਤੁਸੀਂ ਮੇਰੇ ਗੁਰੂ ਦੇ ਨਗਰੋਂ ਆਏ ਜੇ। ਭਾਈ ਭਾਗ ਸਿੰਘ ਨੇ ਪਿਛਾਂਹ ਹੋ ਕੇ ਆਖਿਆ ਬਾਬਾ ਦੀਪ ਸਿੰਘ ਜੀ, ਚਰਨ ਉਹ ਛੋਹਣ ਵਾਲੇ ਹੁੰਦੇ ਨੇ ਜਿਹੜੇ ਸੁੱਖ ਦਾ ਸੁਨੇਹਾ ਲੈ ਕੇ ਆਏ ਹੋਣ। ਅੱਜ ਮੈਂ ਸੁਨੇਹਾ ਸੁੱਖ ਦਾ ਨਹੀਂ ਲੈ ਕੇ ਆਇਆ। ਉਹ ਹਰਿਮੰਦਰ ਜਿੱਥੋਂ ਕਾਵਾਂ ਤੋਂ ਹੰਸ ਬਣ ਕੇ ਉੱਡਦੇ ਸਨ, ਜਿੱਥੋਂ ਕੋਹੜਿਆਂ ਦੇ ਕੋਹੜ ਦੂਰ ਹੁੰਦੇ ਸਨ, ਉਹ ਹਰਿਮੰਦਰ ਅੱਜ ਘੋੜਿਆਂ ਦੀ ਲਿੱਦ ਪਾ ਕੇ ਪੂਰਿਆ ਜਾ ਰਿਹਾ ਹੈ। ਬਾਬਾ ਦੀਪ ਸਿੰਘ ਦੀਆਂ ਆਸ਼ਾ ਵਿੱਚ ਜੋਸ਼ ਆ ਗਿਆ, ਡੌਲੇ ਜੋਸ਼ ਵਿੱਚ ਫਰਕੇ। ਬਾਬਾ ਦੀਪ ਸਿੰਘ ਜੀ ਲੈ ਕੇ 500 ਸਿੰਘ ਦਾ ਜਥਾ ਤਖਤ ਦਮਦਮਾ ਸਾਹਿਬ ਤੋਂ ਤੁਰੇ ਹਨ। ਪ੍ਰਚਾਰ ਕਰਦਿਆਂ ਕਰਦਿਆਂ ਜਦੋਂ ਤਰਨਤਾਰਨ ਤੱਕ ਆਏ ਹਨ, ਇਤਿਹਾਸਕਾਰ ਲਿਖਦੇ ਨੇ ਕਿ ਬਾਬਾ ਦੀਪ ਸਿੰਘ ਜੀ ਦੀ ਗਿਣਤੀ 10,000 ਹੋ ਗਈ ਹੈ। ਜਦੋਂ ਅੰਮ੍ਰਿਤਸਰ ਤਰਨਤਾਰਨ ਸਰੋਵਰ ਵਿੱਚੋਂ ਇਸ਼ਨਾਨ ਕੀਤਾ ਹੈ ਬਾਬਾ ਦੀਪ ਸਿੰਘ ਸਾਹਿਬ ਨੇ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ ਕਿ ਬਾਬਾ ਦੀਪ ਸਿੰਘ, ਗੁਰੂ ਅਰਜਨ ਦੇਵ ਪਾਤਸ਼ਾਹ, ਕੋਈ ਤੇਰੇ ਦਰ ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਂਦਾ ਹੈ, ਕੋਈ ਫੁੱਲੀਆਂ ਦਾ ਪ੍ਰਸ਼ਾਦ ਲੈ ਕੇ ਹਾਜ਼ਰ ਹੁੰਦਾ ਹੈ, ਪਰ ਭਾਈ ਭਗਤੇ ਦਾ ਪੁੱਤਰ ਜਿੰਨਾ ਚਿਰ ਤੱਕ ਹਰਿਮੰਦਰ ਸਾਹਿਬ ਵਿੱਚੋਂ ਅਬਦਾਲੀ ਦੇ ਝੰਡੇ ਨਹੀਂ ਪੁੱਟ ਲੈਂਦਾ, ਓਨਾ ਚਿਰ ਤੱਕ ਸ਼ਹੀਦੀ ਪ੍ਰਾਪਤ ਨਹੀਂ ਕਰਾਂਗਾ। ਇਹ ਅਨੋਖਾ ਪ੍ਰਣ ਬਾਬਾ ਦੀਪ ਸਿੰਘ ਨੇ ਕਰ ਲਿਆ ਹੈ। ਇਧਰ ਆਪੋ ਆਪਣੇ ਦਲ ਲੈ ਕੇ ਬਾਬਾ ਨੋਧ ਸਿੰਘ ਵਰਗੇ, ਬਾਬਾ ਦਿਆਲ ਸਿੰਘ ਵਰਗੇ, ਬਾਬਾ ਬਲਵੰਤ ਸਿੰਘ ਵਰਗੇ ਸੂਰਮੇ ਬਾਬਾ ਦੀਪ ਸਿੰਘ ਜੀ ਵੀ ਆਏ ਨੇ ਇੱਥੇ। ਮੈਂ ਇਤਿਹਾਸ ਜਰਾ ਸੀਮਤ, ਸਮਾਂ ਸੀਮਤ ਹੈ, ਇਸ ਕਰਕੇ ਸ਼ਾਰਟਕਟ ਵੀ ਸੁਣਾ ਰਿਹਾ ਹਾਂ। ਇਧਰ ਬਾਬਾ ਦੀਪ ਸਿੰਘ ਜੀ ਆਏ ਨੇ ਟਾਹਲਾ ਸਾਹਿਬ ਦੇ ਮੈਦਾਨ ਦੇ ਵਿੱਚ। ਇਧਰ ਜਮਾਲ ਖਾਨ ਸੂਰਮਾ ਆਇਆ ਹੈ ਬਾਬਾ ਦੀਪ ਸਿੰਘ ਦੇ ਸਾਹਮਣੇ। ਉਹ ਆਹਮੋ ਸਾਹਮਣੇ ਯਾ ਅਲੀ ਦੇ ਇੱਕ ਪਾਸੋਂ ਨਾਅਰੇ, ਇੱਕ ਪਾਸੇ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡ ਕੇ ਦੋਵੇਂ ਧਿਰਾਂ ਮੈਦਾਨ ਦੇ ਵਿੱਚ ਜੁੱਪ ਪਏ ਨੇ, ਫੌਜਾਂ ਦੇ ਨਾਲ ਫੌਜਾਂ ਲੜ ਰਹੀਆਂ ਨੇ। ਬਾਬਾ ਦੀਪ ਸਿੰਘ ਦੇ ਸਾਹਮਣੇ ਆਇਆ ਹੈ ਨਵਾਬ ਗਫਾਰੂ ਖਾਨ। ਬਾਬਾ ਦੀਪ ਸਿੰਘ ਦੇ ਸਾਂਝੇ ਵਾਰ ਦੇ ਨਾਲ ਦੋਵਾਂ ਸੂਰਮਿਆਂ ਦੇ ਧੜ ਜੋ ਨੇ, ਸੂਰਮਿਆਂ ਦੇ ਧੜ ਧਰਤੀ ਤੇ ਡਿੱਗ ਪਏ ਹਨ। ਹੋਣੀ ਆਈ ਹੈ ਮੌਤ। ਉਹਨੇ ਆਖਿਆ ਬਾਬਾ ਦੀਪ ਸਿੰਘਾ, ਤੂੰ ਤੇ ਆਹਨਾ ਸਾਂ ਮੈਂ ਇਹ ਸੀਸ ਹਰਿਮੰਦਰ ਸਾਹਿਬ ਵਿਖੇ ਭੇਟ ਕਰਨਾ ਹੈ, ਪਰ ਇੱਥੇ ਹੀ ਡੇਰਾ ਲਾ ਕੇ ਬਹਿ ਗਿਆ। ਇੱਕ ਸਿੰਘ ਨੇ ਜਦੋਂ ਪ੍ਰਣ ਯਾਦ ਕਰਵਾਇਆ, ਫਿਰ ਅਨੋਖਾ ਕਰਿਸ਼ਮਾ ਪ੍ਰਗਟ ਹੋਇਆ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣਾ ਸੀਸ ਜੋ ਹੈ ਖੱਬੀ ਤਲੀ ਤੇ ਰੱਖਿਆ ਹੈ ਤੇ ਸੱਜੇ ਹੱਥ ਵਿੱਚ ਫੌਲਾਦੀ ਖੰਡਾ ਫੜਿਆ ਹੈ, ਜੋ ਕਿ ਦੁਸ਼ਮਣਾਂ ਦੇ ਆਹੂ ਲਾਹੁੰਦੇ ਬਾਬਾ ਦੀਪ ਸਿੰਘ ਜੀ ਹਰਿਮੰਦਰ ਸਾਹਿਬ ਤੱਕ ਪਹੁੰਚੇ ਹਨ ਤੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ। ਇਹ ਸੀ ਪ੍ਰਣ ਇਤਿਹਾਸ ਸੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ, ਜਿਨ੍ਹਾਂ ਦਾ ਅੱਜ ਆਪਾਂ ਜਨਮ ਦਿਹਾੜਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ।
ਧੰਨ ਧੰਨ BABA DEEP SINGH JI ਦੀਆਂ ਆਪ ਸਭ ਸੰਗਤਾਂ ਨੂੰ ਨੌਜਵਾਨ ਇੰਟਰਨੈਸ਼ਨਲ ਸੇਵਕ ਸਭਾ ਵੱਲੋਂ ਲੱਖ ਲੱਖ ਵਧਾਈਆਂ ਹੋਣ। ਇਤਿਹਾਸ ਸਰਵਣ ਕਰਦਿਆਂ ਅਨੇਕਾਂ ਹੀ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਹਨ, ਸਾਧ ਸੰਗਤ ਬਖਸ਼ਣਯੋਗ ਹੈ। ਇਹਨਾਂ ਸ਼ਬਦਾਂ ਨਾਲ ਖਿਮਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।